ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਖੋਸਾ ਰਣਧੀਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ ਜੀ। ਅੱਜ ਦੀ ਵੀਡੀਓ 'ਚ ਜਿਹੜਾ ਤੁਸੀਂ ਘਰ ਦੇਖ ਰਹੇ ਹੋ, ਇਹ ਬਾਈ ਹੋਣਾਂ ਵੱਲੋਂ ਵਿਕਾਊ ਕੀਤਾ ਗਿਆ ਜੀ। ਜਿਹੜੀ ਘਰ ਦੀ ਕੀ ਲੋਕੇਸ਼ਨ ਆ ਜੀ, ਕੀ ਡਿਟੇਲ ਆ, ਉਹ ਸਾਰੀ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ ਜੀ। ਬਾਕੀ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ।
ਗੁਰਚਰਨ ਸਿੰਘ ਨਾਂ ਜੀ।
ਪਿੰਡ ਜੀ?
ਖੋਸਾ ਰਣਧੀਰਾ ਜੀ।
ਤਹਿਸੀਲ ਤੇ ਜ਼ਿਲ੍ਹਾ ਜੀ?
ਜ਼ਿਲ੍ਹਾ ਮੋਗਾ ਜੀ, ਤਹਿਸੀਲ ਧਰਮਕੋਟ।
ਮੋਬਾਈਲ ਨੰਬਰ ਜੀ?
9417516044।
ਠੀਕ ਹੈ ਵੀਰੇ, ਆਪਣਾ ਘਰ ਪਿੰਡ 'ਚ ਕਿਹੜੀ ਜਗ੍ਹਾ 'ਚ ਰਹਿ ਜਾਂਦਾ ਜੀ?
ਇਹ ਵੱਡੇ ਗੁਰਦੁਆਰੇ ਕੋਲੇ ਰਹਿ ਜਾਂਦਾ।
ਵੱਡੇ ਗੁਰਦੁਆਰਾ ਸਾਹਿਬ ਦੇ ਕੋਲ, ਬਿਲਕੁਲ ਨਾਲ ਜੀ।
ਨਾਲ।
ਠੀਕ ਹੈ ਜੀ। ਜਿਹੜਾ ਆਪਾਂ ਘਰ ਵਿਕਾਊ ਕਰਨਾ, ਟੋਟਲ ਰਕਬਾ ਕਿੰਨਾ ਜੀ ਇਹਦਾ?
ਇਹ 9 ਮਰਲੇ ਆ ਜੀ।
9 ਮਰਲੇ ਪੂਰੇ ਆ ਜੀ?
ਹਾਂਜੀ।
ਇਹ ਆਪਣੇ ਨਾਮ ਚੜ੍ਹੇ ਹੋਏ ਆ ਜੀ ਕਿ ਲਾਲ ਲਕੀਰ 'ਚ ਆਉਂਦੇ ਆ?
ਲਕੀਰ ਤੋਂ ਅੰਦਰ ਆ ਜੀ।
ਲਾਲ ਲਕੀਰ ਤੋਂ ਅੰਦਰ ਆ ਜੀ, ਕਬਜ਼ਾ ਜੀ ਆਪਣੇ ਕੋਲ।
ਕਬਜ਼ਾ।
ਠੀਕ ਹੈ ਵੀਰੇ, ਤੇ ਟੋਟਲ ਆਪਣਾ ਕਿੰਨੇ ਕਮਰੇ ਆ ਜੀ ਇਹ?
ਇਹ ਕਮਰੇ ਦੋ ਕਮਰੇ ਆ ਜੀ।
ਠੀਕ ਹੈ ਜੀ।
ਇੱਕ ਇੱਕ ਲੋਬੀ ਆ।
ਇੱਕ ਡਰਾਇੰਗ ਰੂਮ ਆ ਗਿਆ ਜੀ। ਠੀਕ ਹੈ।
ਰਸੋਈ ਆ।
ਰਸੋਈ ਹੈ ਜੀ, ਤੇ ਨਾਲ ਅਟੈਚ ਬਾਥਰੂਮ ਹੈ ਜੀ।
ਬਾਥਰੂਮ।
ਬਾਕੀ ਜਿਹੜਾ ਇੱਧਰਲੇ ਪਾਸੇ ਤੁਸੀਂ ਆਹ ਛੱਤਿਆ ਦੇਖ ਸਕਦੇ ਹੋ ਦਲਾਨ, ਇਹ ਟਾਇਲ ਬੱਤੇ ਤੇ ਆ ਜੀ। ਤੇ ਬੈਕ ਸਾਈਡ ਤੇ ਜਿਹੜਾ ਸਾਰਾ ਹੋਮ ਆ ਜੀ, ਇਹ ਲੈਂਟਰ ਪਿਆ ਵਾ ਕਿ ਟਾਇਲ ਬੱਤਾ ਜੀ?
ਲੈਂਟਰ ਆ ਜੀ ਸਾਰਾ ਜੀ।
ਸਾਰਾ ਲੈਂਟਰ ਆ ਜੀ। ਇੱਕ ਰੂਮ ਮਗਰ ਇੱਕ ਰੂਮ 'ਚ, ਠੀਕ ਹੈ, ਜਿਹੜਾ ਆਪਣਾ ਸਟੋਰ ਰੂਮ ਆਪਾਂ ਕਹਿ ਦਿੰਨੇ ਆ।
ਹਾਂ, ਇੱਕ ਤੇ ਟਾਇਲ ਬੱਤਾ।
ਤੇ ਬਾਕੀ ਬਾਥਰੂਮ ਨਾਲ ਹੀ ਅਟੈਚ ਆ ਜੀ। ਆਪਾਂ ਤੁਹਾਨੂੰ ਵਿੱਚੋਂ ਘਰ ਦਿਖਾ ਦਿੰਨੇ ਆ, ਸਾਰਾ ਪੱਥਰ ਲੱਗਿਆ ਵਾ ਜੀ। ਬਾਕੀ ਕੰਡੀਸ਼ਨ ਚੈੱਕ ਕਰ ਲਓ। ਦੋ ਰੂਮ ਆ ਜੀ, ਇੱਕ ਡਰਾਇੰਗ ਰੂਮ ਆ ਜੀ। ਬਾਕੀ ਪੱਥਰ ਵਗੈਰਾ ਕੰਪਲੀਟ ਆ ਸਾਰਾ। ਨਾਲ ਅਟੈਚ ਰਸੋਈ ਆ। ਉੱਪਰਲੇ ਪਾਸੇ ਛੱਤ ਤੇ ਤਾਂ ਕੋਈ ਨਹੀਂ ਕਵਰ ਕੀਤਾ ਜੀ?
ਕੋਈ ਨਾ ਜੀ।
ਸਿਰਫ ਪੌੜੀਆਂ ਹੀ ਕਵਰ ਕੀਤੀਆਂ?
ਪੌੜੀਆਂ ਹੀ ਕਵਰ।
ਠੀਕ ਆ ਜੀ, ਉੱਪਰ ਸਿਰਫ ਪੌੜੀਆਂ ਹੀ ਕਵਰ ਕੀਤੀਆਂ ਵੀਆਂ, ਬਾਕੀ ਨਾਲ ਰਸੋਈ ਆ, ਰੂਮ ਆ ਗਿਆ ਜੀ। ਕਰ ਲਓ ਚੈੱਕ, PVC ਵਗੈਰਾ ਵੀ ਹੋਈ ਵੀ ਆ ਤੇ ਸਾਰੇ ਰੂਮ 'ਚ ਟੁਕੜੀ ਚੜ੍ਹੀ ਹੋਈ ਆ ਜੀ। ਇਹ ਆ ਗਿਆ ਜੀ ਆਪਣਾ ਸਟੋਰ ਰੂਮ ਆ ਗਿਆ ਜੀ ਇੱਧਰਲੇ ਪਾਸੇ, ਤੇ ਡਰਾਇੰਗ ਰੂਮ ਆ ਗਿਆ। ਡਰਾਇੰਗ ਰੂਮ 'ਚ ਵੀ ਪੂਰੀ PVC ਵਗੈਰਾ ਹੋਈ ਵੀ ਆ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਸਾਫ਼ ਹਾਲਤ ਆ। ਸਿਰਫ ਜਿਹੜਾ ਸਟੋਰ ਰੂਮ ਆ ਜੀ, ਉਹਦੇ ਤੇ ਟਾਇਲ ਬੱਤਾ ਜੀ, ਤੇ ਬਾਕੀ ਸਾਰਾ ਲੈਂਟਰ ਆ ਜੀ। ਤੇ ਡਿਮਾਂਡ ਫਿਰ ਇਹਦੀ ਫੋਨ ਤੇ ਕਰਨੀ ਆ ਜੀ ਆਪਾਂ?
ਫੋਨ ਤੇ।
ਠੀਕ ਆ, ਜਿਹਨੂੰ ਹੋਮ ਪਸੰਦ ਆਊਗਾ, ਗੁਰਦੁਆਰਾ ਸਾਹਿਬ ਦੇ ਨਾਲ ਆ ਜੀ ਬਿਲਕੁਲ। ਟੋਟਲ 9 ਮਰਲੇ ਆ, ਲਾਲ ਲਕੀਰ ਦੇ ਅੰਦਰ ਆ, ਕਬਜ਼ਾ ਬਾਈ ਹੋਣਾਂ ਕੋਲ ਹੈਗਾ ਜੀ। ਤੇ ਕਨੈਕਟ ਕਰ ਸਕਦੇ ਆ ਤੁਸੀਂ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।